ਗੁਰਦੁਆਰਾ ਸ਼੍ਰੀ ਅਕਾਲ ਬੁੰਗਾ ਸਾਹਿਬ ਛਾਉਣੀ ਨਿਹੰਗ ਸਿੰਘਾਂ ਵਿਖੇ ਜੁੱਤੀਆਂ ਸਮੇਤ ਪੁਲਿਸ ਦੇ ਵੱਲੋਂ ਦਾਖਲ ਹੋ ਕੇ ਬੇਅਦਬੀ ਕਰਨ ਅਤੇ ਗੋਲੀ ਚਲਾਉਣ ਦੀ ਘਟਨਾ ਦੇ ਰੋਸ ਦੇ ਵਜੋਂ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਾਂਝੇ ਤੌਰ ਤੇ ਆਰੰਭਿਆ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਹੈ। Sultanpur Lodhi ਵਿਖੇ ਗੁਰਦੁਆਰਾ ਸ਼੍ਰੀ ਅਕਾਲ ਬੁੰਗਾ ਸਾਹਿਬ ਦੇ ਬਾਹਰ ਆਰੰਭ ਕੀਤੇ ਗਏ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਜਥੇਦਾਰ ਜਰਨੈਲ ਸਿੰਘ ਡੋਗਰਾਂਵਾਲ, ਹਰਜੀਤ ਸਿੰਘ ਵਾਲੀਆ, ਜ਼ਿਲ੍ਹਾ ਪ੍ਰਧਾਨ ਕਪੂਰਥਲਾ ਤੇ ਸੀਨੀਅਰ ਅਕਾਲੀ ਆਗੂ ਅਮਰਬੀਰ ਸਿੰਘ ਲਾਲੀ ਅਤੇ ਇੰਦਰਬੀਰ ਸਿੰਘ ਚਾਹਲ ਹਲਕੇ ਦੀਆਂ ਸੰਗਤਾਂ ਦੇ ਨਾਲ ਹਾਜ਼ਰ ਹੋਏ। ਧਰਨੇ ਦੇ ਦੌਰਾਨ ਬੁਲਾਰਿਆਂ ਨੇ ਭਗਵੰਤ ਮਾਨ ਸਰਕਾਰ ਦੀ ਕਰੜੀ ਸ਼ਬਦਾਂ ਦੇ ਵਿੱਚ ਆਲੋਚਨਾ ਕੀਤੀ ਅਤੇ ਕਿਹਾ ਕਿ ਪਾਵਨ ਗੁਰਧਾਮ ਦੀ ਬੇਅਦਬੀ ਕਰਵਾ ਕੇ ਸਰਕਾਰ ਨੇ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੋਂ ਲੈ ਕੇ ਅੱਜ ਤੱਕ ਲਗਾਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਵਰਕਰ ਸਾਹਿਬਾਨਾਂ ਵੱਲੋਂ ਲਗਾਤਾਰ ਹਰ ਰੋਜ਼ ਧਰਨਾ ਲਗਾਇਆ ਜਾ ਰਿਹਾ ਹੈ। ਆਪ ਜੀ ਨੂੰ ਪਤਾ ਹੈ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਇਸ ਪਵਿੱਤਰ ਧਰਤੀ ਤੇ ਹਰ ਸਾਲ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਨਾਲ ਦੇਸ਼ਾਂ ਤੇ ਵਿਦੇਸ਼ਾਂ ਚੋਂ ਆ ਕੇ ਮਨਾਉਂਦੀਆਂ ਹਨ। ਔਰ ਇੱਥੇ ਹੀ ਦੋ ਨਿਹੰਗ ਸਿੰਘ ਜਥੇਬੰਦੀਆਂ ਦਾ ਆਪਸੀ ਟਕਰਾਅ ਹੋ ਗਿਆ। 21 ਤਰੀਕ ਨੂੰ ਇੱਥੇ ਇੱਕ ਨਿਹੰਗ ਸਿੰਘ ਜਥੇਬੰਦੀ ਨੇ ਆ ਕੇ ਬੈਠ ਗਏ ਔਰ ਦੂਸਰੀ ਜਥੇਬੰਦੀ ਨੇ ਸਰਕਾਰ ਦੀ ਮਦਦ ਲੈ ਕੇ ਔਰ ਲਗਾਤਾਰ ਇੱਥੇ 21 ਤਰੀਕ ਨੂੰ ਉਹਨਾਂ ਨੇ ਆ ਕੇ 22 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਆਰੰਭ ਕਰਵਾ ਦਿੱਤੇ। ਔਰ ਮੈਂ ਸਮਝਦਾ ਹਾਂ ਕਿ 22 ਤੇ 23, 24 ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਹੜੇ ਪਾਠ ਸੀ, ਉਹ ਸੰਪੂਰਨ ਹੋਣੇ ਸੀ, ਪਰ ਮੌਕੇ ਦੀ ਹਕੂਮਤ ਨੇ ਨਾ ਤੇ ਸ੍ਰੀ ਅਖੰਡ ਪਾਠ ਸਾਹਿਬ ਦਾ ਖਿਆਲ ਰੱਖਿਆ ਔਰ ਨਾ ਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜੇ ਦਾ ਖਿਆਲ ਰੱਖਿਆ। ਉਹਨਾਂ ਨੇ ਇੱਕ ਧੜੇ ਦੇ ਕਹਿਣ ਤੇ, ਮੈਂ ਸਮਝਦਾ ਹਾਂ ਕਿ ਬੜਾ ਜਿੱਦਾਂ ਕਿਤੇ ਹਿੰਦੁਸਤਾਨ ਤੇ ਪਾਕਿਸਤਾਨ ਦੀ ਜੰਗ ਹੁੰਦੀ ਹੈ, ਆ ਕੇ ਇਸ ਗੁਰਦੁਆਰਾ ਅਕਾਲ ਬੁੰਗਾ ਜੋ ਸਾਹਮਣੇ ਦਿਖਾਈ ਦੇ ਰਿਹਾ ਹੈ, ਇਹਦੇ ਵਿੱਚ ਪੁਲਿਸ ਵੱਡੀ ਗਿਣਤੀ ਵਿੱਚ ਤੜਕੇ 4 ਵਜੇ ਸ਼ਾਮਲ ਹੋ ਗਈ ਔਰ ਅੰਦਰ ਜਾ ਕੇ ਜਿੱਥੇ ਨਿਹੰਗ ਸਿੰਘਾਂ ਨੂੰ 23 ਤਰੀਕ ਨੂੰ ਜਿੱਥੇ ਨਿਹੰਗ ਸਿੰਘਾਂ ਨੂੰ ਬੰਦੀ ਬਣਾਇਆ, ਉੱਥੇ ਗੋਲੀਆਂ ਚਲਾਈਆਂ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਗੋਲੀਆਂ ਦੀ ਬੌਛਾਰ ਚੱਲੀ, ਜਿਹਦੇ ਵਿੱਚ ਇੱਕ ਪੁਲਿਸ ਦਾ ਜਵਾਨ ਮਾਰਿਆ ਗਿਆ।
ਔਰ ਮੈਂ ਸਮਝਦਾ ਹਾਂ ਕਿ ਜੇ ਸਰਕਾਰ ਇਹ ਧੜੇਬੰਦੀ 'ਚ ਆ ਕੇ ਇਹ ਕੰਮ ਨਾ ਕਰਦੀ ਤੇ 23 ਤਰੀਕ ਤੋਂ ਬਾਅਦ 24 ਤੇ 25 ਤੇ 26, 27 ਤਰੀਕ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਸੰਪੂਰਨ ਹੋ ਜਾਂਦਾ। ਜੇ ਇੱਥੋਂ ਦੀ ਹਕੂਮਤ, ਜ਼ਿਲ੍ਹੇ ਦਾ ਪ੍ਰਸ਼ਾਸਨ ਇਸ ਤੇ ਖਿਆਲ ਰੱਖਦਾ ਕਿ ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਪਵਿੱਤਰ ਦਿਹਾੜਾ ਹੈ, ਤੇ 27 ਤੋਂ ਬਾਅਦ ਦੋਨਾਂ ਧੜਿਆਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਕਿਉਂਕਿ ਆਪਸੀ ਵਿੱਚ ਕਲੈਸ਼ ਸੀ ਉਹਨਾਂ ਦਾ, ਇਹਨਾਂ ਦੋਵਾਂ ਧੜਿਆਂ ਨੂੰ ਬੁਲਾ ਲੈਂਦੇ ਔਰ ਬੁਲਾ ਕੇ ਦੋਨਾਂ ਧੜਿਆਂ ਦੇ ਕਾਗਜ਼ਾਤ ਦੇਖਦੇ ਔਰ ਜਿਹੜੇ ਧੜੇ ਦੇ ਕਾਗਜ਼ ਠੀਕ ਹੁੰਦੇ, ਉਸ ਧੜੇ ਨੂੰ ਇਸ ਗੁਰੂ ਘਰ ਦੀ ਸੇਵਾ ਸੌਂਪ ਦਿੰਦੇ। ਪਰ ਇਸ ਮੌਜੂਦਾ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ, ਭਗਵੰਤ ਮਾਨ ਦੇ ਇਸ਼ਾਰੇ ਤੇ ਅਸੀਂ ਲਗਾਤਾਰ ਜਿੰਨੇ ਦਿਨ ਵੀ ਧਰਨਾ ਦੇ ਰਹੇ ਹਾਂ, ਅਸੀਂ ਇੱਕੋ ਹੀ ਸਵਾਲ ਪੁੱਛਦੇ ਹਾਂ ਕਿ ਸਾਨੂੰ ਇੱਕ ਗੱਲ ਦੱਸੀ ਜਾਵੇ ਕਿ ਇਸ ਗੋਲੀ ਚਲਾਉਣ ਦਾ ਆਰਡਰ ਕਿਹਦੇ ਵੱਲੋਂ ਹੋਇਆ? ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਦਿੱਤਾ, ਜ਼ਿਲ੍ਹੇ ਦੇ ਐਸਐਸਪੀ ਨੇ ਦਿੱਤਾ, ਜ਼ਿਲ੍ਹੇ ਦੇ ਕਿਸੇ ਆਲਾ ਹੋਰ ਅਫਸਰ ਨੇ ਦਿੱਤਾ ਜਾਂ ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਦਿੱਤਾ? ਕਿਉਂਕਿ ਹੋਮ ਮਿਨਿਸਟਰੀ ਉਹਦੇ ਕੋਲ ਆ ਤੇ ਮੁੱਖ ਮੰਤਰੀ ਪੰਜਾਬ ਦੇ ਉਹੀ ਆ। ਅਸੀਂ ਸਮਝਦੇ ਹਾਂ ਕਿ ਇਹ ਜੋ ਗੋਲੀ ਚਲਾਉਣ ਦਾ ਹੁਕਮ ਕੀਤਾ, ਉਹ ਭਗਵੰਤ ਸਿੰਘ ਮਾਨ ਨੇ ਕੀਤਾ, ਜਿਹਦੇ ਨਾਲ ਪੰਜਾਬ ਦੇ ਵਿੱਚ ਔਰ ਖਾਸ ਕਰਕੇ ਇਸ ਪਵਿੱਤਰ ਸਥਾਨ ਤੇ ਦਹਿਸ਼ਤ ਦਾ ਮਾਹੌਲ ਬਣਿਆ ਔਰ ਸੰਗਤਾਂ ਨੇ ਲਗਾਤਾਰ ਜਿੱਥੇ ਗੁਰੂ ਘਰ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਸੀ, ਉੱਥੇ ਆ ਕੇ ਸੰਗਤਾਂ ਆਉਣੋਂ ਡਰਨ ਲੱਗ ਪਈਆਂ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਪ੍ਰਧਾਨ ਸਾਹਿਬ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਨੇ ਸੰਗਤਾਂ ਨੂੰ ਅਪੀਲਾਂ ਕੀਤੀਆਂ ਕਿ ਆਓ, ਆਣ ਕੇ ਗੁਰੂ ਘਰ ਦੀਆਂ ਖੁਸ਼ੀਆਂ ਨਤਮਸਤਕ ਹੋ ਕੇ ਪ੍ਰਾਪਤ ਕਰੋ। ਪਰ ਐਸੀ ਦਹਿਸ਼ਤ ਦਾ ਮਾਹੌਲ ਸੀ। ਅਸੀਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਦੋਂ ਤੁਸੀਂ ਆ ਕੇ ਪੁਲਿਸ ਨੇ ਅੰਦਰ ਪਹਿਰਾ ਕੀਤਾ ਵਾ, ਤੁਸੀਂ ਇਹ ਐਲਾਨ ਕੀਤਾ ਸੀ ਕਿ ਜਿੰਨੇ ਵੀ ਅੰਦਰ ਨਿਹੰਗ ਸਿੰਘ ਜਥੇਬੰਦੀਆਂ ਬੈਠੀਆਂ, ਉਹਨਾਂ ਨੂੰ ਸਪੀਕਰ ਰਾਹੀਂ ਜਾਂ ਹੋਰ ਕਿਸੇ ਰਾਹੀਂ ਆਵਾਜ਼ ਮਾਰੀ ਹੋਵੇ ਕਿ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਬਾਹਰ ਆ ਜਾਓ, ਨਹੀਂ ਤੇ ਸਰਕਾਰ ਦੀਆਂ ਗੋਲੀਆਂ ਖਾਣ ਲਈ ਤਿਆਰ ਹੋ ਜਾਓ। ਮੈਂ ਸਮਝਦਾ ਉਹਦੇ ਵਿੱਚ ਬਹੁਤ ਸਾਰੇ ਨਿਹੰਗ ਜ਼ਖਮੀ ਹੋਏ ਔਰ 17-18 ਦੇ ਕਰੀਬ ਜ਼ਖਮੀ ਅੱਜ ਗ੍ਰਿਫਤਾਰ ਕਰਕੇ ਇਹਨਾਂ ਨੇ ਜੇਲ੍ਹਾਂ ਵਿੱਚ ਸੁੱਟੇ ਹੋਏ ਆ। ਇਹ ਸਰਕਾਰ ਨੇ ਹਮੇਸ਼ਾ ਹੀ ਇੱਥੇ ਗੁਰੂ ਘਰਾਂ ਦੇ ਕਬਜ਼ੇ ਕਰਨ ਦਾ ਇੱਕ ਤਹੱਈਆ ਕੀਤਾ ਹੋਇਆ ਹੈ ਔਰ ਜਿਹਦੇ ਰੋਸ ਵਜੋਂ ਕਪੂਰਥਲੇ ਦੇ ਜ਼ਿਲ੍ਹੇ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਸਾਰੇ ਹੀ ਹਾਜ਼ਰ ਨੇ। ਮੈਂ ਜੇ ਨਾਂ ਲਵਾਂ ਤਾਂ ਬੜਾ ਸਮਾਂ ਲੱਗੇਗਾ। ਤੇ ਸਾਰੇ ਲੀਡਰਾਂ ਨੇ ਫੈਸਲਾ ਕੀਤਾ ਹੈ ਕਿ ਅਸੀਂ ਸਿਰਫ ਤੇ ਸਿਰਫ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਦੇ ਚਰਨਾਂ 'ਚ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਅੰਦਰ ਅਰਦਾਸ ਬੇਨਤੀ ਕਰਕੇ ਅਸੀਂ ਇਸ ਧਰਨੇ ਤੇ ਰੋਸ ਮੁਜ਼ਾਹਰਾ ਕਰਨ ਲਈ ਬੈਠੇ ਹਾਂ। ਔਰ ਸਾਡੇ ਪਾਠੀ ਸਿੰਘਾਂ ਨੇ ਅਸੀਂ ਜਪਜੀ ਸਾਹਿਬ ਦੇ ਜਾਪ ਕੀਤੇ ਨੇ, ਵਾਹਿਗੁਰੂ ਦੇ ਜਾਪ ਕੀਤੇ ਨੇ। ਸਾਡਾ ਕੋਈ ਇਸ ਸਰਕਾਰ ਦੇ ਪਿੱਛੇ ਇੱਕੋ ਵਿਰੋਧ ਹੈ ਕਿ ਸਾਨੂੰ ਦੱਸਿਆ ਜਾਵੇ ਕਿ ਗੋਲੀ ਚਲਾਉਣ ਦੇ ਆਰਡਰ ਕਿਹਨੇ ਕੀਤੇ, ਕਿਉਂ ਕੀਤੇ। ਔਰ ਅੱਜ ਤੱਕ ਤੁਸੀਂ ਦੇਖ ਰਹੇ ਹੋ ਕਿ ਅਕਾਲ ਬੁੰਗਾ ਗੁਰਦੁਆਰੇ ਦੇ ਸਾਹਮਣੇ ਜਿੱਥੇ ਫਾਇਰ ਬ੍ਰਿਗੇਡ ਦੀ ਵੱਡੀ ਗੱਡੀ ਲਾਈ ਹੋਈ ਹੈ, ਅੰਦਰ ਸਾਰਾ ਪੁਲਿਸ ਨਾਲ ਭਰਿਆ ਹੋਇਆ ਹੈ। ਇਹ ਗੁਰੂ ਘਰਾਂ ਦੀ ਮਰਿਆਦਾ ਹੈ, ਇਹ ਗੁਰੂ ਘਰਾਂ ਦੀ ਇਹ ਜੋ ਨਿਯਮ ਨੇ। ਔਰ ਜਿਸ ਤਰ੍ਹਾਂ ਮੈਂ ਸਮਝਦਾ ਹਾਂ ਕਿ 23 ਤਰੀਕ ਨੂੰ ਇੱਥੇ ਪੁਲਿਸ ਫੌਜਾਂ 4 ਵਜੇ ਤੜਕੇ ਆ ਕੇ ਘੇਰਾ ਪਾ ਲਿਆ ਔਰ ਉਸ ਦਿਨ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਚੱਲ ਰਹੇ ਸਨ ਔਰ ਜੁੱਤੀਆਂ ਪਾ ਕੇ, ਜੋੜੇ ਪਾ ਕੇ ਇਹ ਪੁਲਿਸ ਅੰਦਰ ਦਾਖਲ ਹੋਈ ਔਰ ਅਖੰਡ ਪਾਠ ਸਾਹਿਬ ਨੂੰ ਖੰਡਨ ਕਰਨ ਦਾ ਯਤਨ ਕੀਤਾ। ਪਰ ਸਾਹਮਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਵਿੱਚ ਸਾਡੇ ਮੈਨੇਜਰ ਸਾਹਿਬ ਨੇ ਸਾਡੇ ਗ੍ਰੰਥੀ ਸਿੰਘਾਂ ਨੂੰ ਭੇਜਿਆ, ਜਾ ਕੇ ਲਗਾਤਾਰ ਉੱਥੇ ਪਾਠ ਚੱਲਦਾ ਰਹੇ ਤਾਂ ਕਿ ਗੁਰੂ ਸਾਹਿਬ ਦਾ ਅਪਮਾਨ ਨਾ ਹੋਵੇ, ਸ੍ਰੀ ਅਖੰਡ ਪਾਠ ਸਾਹਿਬ ਖੰਡਨ ਨਾ ਹੋ ਜਾਣ। ਤੋ ਅਸੀਂ ਸਾਰਾ ਇਲਾਕਾ, ਪੂਰਾ ਪੰਜਾਬ ਇੱਥੇ ਲਗਾਤਾਰ ਧਰਨੇ ਦੇ ਰਿਹਾ ਹੈ ਔਰ ਮੈਂ ਸਮਝਦਾ ਹਾਂ ਕਿ ਇਹ ਸਰਕਾਰ ਨੂੰ ਨਿਆਂ ਦੇਣਾ ਚਾਹੀਦਾ ਹੈ। ਇਹ ਗੁਰੂ ਘਰਾਂ ਦੇ ਜੋ ਕਬਜ਼ੇ ਕੀਤੇ ਹੋਏ ਨੇ, ਇਹਨੂੰ ਤੁਰੰਤ ਹਟਾਉਣਾ ਚਾਹੀਦਾ ਹੈ। ਔਰ ਮੈਂ ਇਹ ਵੀ ਸਮਝਦਾ ਕਿ ਇੱਥੇ ਬਸ ਨਹੀਂ ਕਿ ਮੈਂ ਕਪੂਰਥਲੇ ਦੀ ਵੀ ਇੱਕ ਗੱਲ ਕਰਨੀ ਚਾਹੁੰਦਾ। ਗੁਰਦੁਆਰਾ ਸ਼੍ਰੀ ਬਾਵਿਆਂ, ਜਿਹੜਾ ਤਕਰੀਬਨ 100 ਸਾਲ ਪੁਰਾਣਾ ਗੁਰਦੁਆਰਾ ਹੈ, ਜਿੱਥੇ ਗੁਰਦੁਆਰਾ ਬਾਵਿਆਂ ਦੀ ਕਮੇਟੀ ਲਗਾਤਾਰ ਸੇਵਾ ਨਿਭਾਉਂਦੀ ਆ ਰਹੀ ਹੈ। ਅੱਜ ਉੱਥੇ aam aadmi party ਦਾ ਚੇਅਰਮੈਨ ਗੁਰਪਾਲ ਸਿੰਘ ਇੰਡੀਅਨ, ਜੋ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬਣਿਆ ਹੋਇਆ, ਉਹਨੇ ਆਪਣੇ ਪਰਿਵਾਰ ਦੀ ਖਾਤਰ ਉੱਥੇ ਵੀ ਧੱਕਾ ਬਹੁਤ ਕੀਤਾ। ਤਕਰੀਬਨ 4-5 ਮਹੀਨੇ ਤੋਂ ਲਗਾਤਾਰ ਉੱਥੇ ਪੁਲਿਸ ਦਾ ਕਬਜ਼ਾ ਕਰਾਇਆ ਹੋਇਆ ਹੈ ਔਰ ਇੱਥੇ ਦਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਲਾ ਕੇ ਦਫਾ 145 ਲਾਈ ਹੋਈ ਹੈ। ਇੱਥੇ ਵੀ ਦਫਾ 145 ਹੈ, ਉੱਥੇ ਕਪੂਰਥਲਾ ਵੀ ਦਫਾ 145 ਹੈ। ਇਹ ਕਿੱਥੋਂ ਦਾ ਨਿਆਂ ਹੈ? ਇਹ ਸਰਕਾਰ ਨੇ ਇਹ ਗੁਰੂ ਘਰਾਂ ਦੀ ਰਾਖੀ ਕਰਨੀ ਸੀ ਜਾਂ ਇੱਥੇ ਪੁਲਿਸ ਦੇ ਪਹਿਰੇ ਲਾ ਕੇ ਸੰਗਤਾਂ ਨੂੰ ਆਪਣੇ ਅੱਜ ਸਾਹਿਬ ਸ੍ਰੀ ਗੁਰੂ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਪੰਦਰਵਾੜਾ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸਾਰੀਆਂ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਜਾ ਕੇ ਨਤਮਸਤਕ ਹੋ ਕੇ ਉਹਨਾਂ ਪੰਜਾਂ ਪਿਆਰਿਆਂ ਤੇ ਮਹਾਨ ਸ਼ਹੀਦਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦੀਆਂ ਨੇ। ਪਰ ਸਾਡੀ ਇਹ ਪਾਰਟੀ ਅੱਜ ਦੇ ਲੋਕ ਆ ਕੇ ਰੋਸ ਧਰਨੇ ਲਾ ਕੇ ਇਹ ਸਰਕਾਰ ਤੋਂ ਲਗਾਤਾਰ ਮੰਗ ਕਰ ਰਹੀ ਹੈ ਕਿ ਗੁਰਦੁਆਰਿਆਂ ਦੇ ਕਬਜ਼ੇ ਕਰਨੇ ਬੰਦ ਕਰੋ, ਸਾਨੂੰ ਨਿਆਂ ਦਿਓ ਔਰ ਜਿਹੜੇ ਬੰਦੇ ਤੁਸੀਂ ਇੱਥੇ ਵਾੜੇ ਹੋਏ ਨੇ ਉਹਨਾਂ ਨੂੰ ਹਟਾਓ। ਸਾਡੇ ਕੋਲ ਸਪਸ਼ਟ ਕਰੇ ਭਗਵੰਤ ਮਾਨ ਜੀ ਕਿ ਤੁਸੀਂ ਗੋਲੀ ਦੇ ਆਰਡਰ ਦਿੱਤੇ ਆ ਜਾਂ ਤੁਹਾਡੇ ਡਿਪਟੀ ਕਮਿਸ਼ਨਰ ਨੇ ਦਿੱਤੇ ਆ। ਇੱਕ ਮਿੰਟ ਲੈਣਾ ਹੋਰ ਜੀ। ਸ਼੍ਰੋਮਣੀ akali dal ਨਹੀਂ, ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਇੱਕ ਇਹ ਸਾਰੀ ਵਾਰਦਾਤ ਦੀ ਪੜਤਾਲ ਕਰਨ ਵਾਸਤੇ ਪੰਜ ਮੈਂਬਰੀ ਕਮੇਟੀ ਬਣਾਈ ਹੈ। ਉਹਦੇ ਵਿੱਚ ਦਾਸ ਵੀ ਸ਼ਾਮਲ ਹੈ ਔਰ ਅਸੀਂ ਸਾਰੇ ਪੰਜ ਮੈਂਬਰੀ ਕਮੇਟੀ ਨੇ ਸਾਰੇ ਹੀ ਨਿਹੰਗ ਸਿੰਘ ਦੋਨਾਂ ਜਥੇਬੰਦੀਆਂ ਦੇ ਜਾ ਕੇ ਬਿਆਨ ਵੀ ਲੈਣ ਦਾ ਯਤਨ ਕੀਤਾ। ਅਸੀਂ ਡਿਸਟ੍ਰਿਕਟ ਕਮਿਸ਼ਨਰ, ਡਿਪਟੀ ਕਮਿਸ਼ਨਰ ਕਪੂਰਥਲਾ ਦੇ ਬਿਆਨ ਵੀ ਲੈਣ ਵਾਸਤੇ ਗਏ ਸੀ। ਅਸੀਂ ਐਸਐਸਪੀ ਕਪੂਰਥਲਾ ਦੇ ਬਿਆਨ ਵੀ ਲੈਣ ਗਏ ਸੀ, ਪਰ ਸਾਨੂੰ ਦੋਨਾਂ ਇਹਨਾਂ ਅਫਸਰਾਂ ਨੇ, ਅਸੀਂ ਇਹਨਾਂ ਇਹ ਪੁੱਛਣ ਗਏ ਸੀ, ਡੀਸੀ ਸਾਹਿਬ ਤੁਸੀਂ ਆਰਡਰ ਕੀਤਾ ਸੀ ਗੋਲੀ ਚਲਾਉਣ ਦਾ ਜਾਂ ਐਸਐਸਪੀ ਸਾਹਿਬ ਤੁਸੀਂ ਕੀਤਾ ਸੀ? ਉਹਨਾਂ ਨੇ ਸਾਨੂੰ ਕੋਰਾ ਜਵਾਬ ਦਿੱਤਾ। ਉਹ ਕਹਿੰਦੇ ਸਾਡੀ ਸਰਕਾਰ ਆ, ਅਸੀਂ ਸਰਕਾਰ ਦੇ ਹੁਕਮ ਨਾਲ ਕਰਨਾ। ਇਹ ਮੇਰੀਆਂ ਬੇਨਤੀਆਂ ਨੇ। ਪ੍ਰੈਸ ਵਾਲਿਆਂ ਨੂੰ ਬੇਨਤੀ ਆ ਕਿ ਸਾਰੇ ਸਹੀ ਜੋ ਨਿਆਂ ਉਹ ਗੱਲ ਸਾਡੀ ਪਹੁੰਚਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਜਰਨੈਲ ਸਿੰਘ ਡੋਗਰਾਂਵਾਲਾ ਜੀ ਦੀ ਅਗਵਾਈ ਦੇ ਹੇਠ ਅਸੀਂ ਅੱਜ Sultanpur Lodhi ਵਿਖੇ ਆਏ ਹਾਂ। ਰੋਸ ਧਰਨੇ ਦੇ ਵਿੱਚ ਸ਼ਾਮਲ ਹੋਏ ਹਾਂ। ਸਾਰੀ ਸੰਗਤ ਕਪੂਰਥਲੇ ਤੋਂ, Sultanpur Lodhi ਤੋਂ ਸਾਰੀਆਂ ਸੰਗਤਾਂ ਅੱਜ ਰੋਸ ਧਰਨੇ ਵਿੱਚ ਸ਼ਾਮਲ ਹੋਣ ਵਾਸਤੇ ਆਈਆਂ। ਸਾਡੇ ਸਾਹਮਣੇ ਅਕਾਲ ਬੁੰਗਾ ਸਾਹਿਬ ਗੁਰਦੁਆਰਾ ਆ। ਇਸ ਗੁਰਦੁਆਰਾ ਸਾਹਿਬ ਵਿਖੇ ਹਮਲਾ ਕੀਤਾ ਔਰ ਪੁਲਿਸ ਵੱਲੋਂ ਹਮਲਾ ਕਰਾਇਆ ਗਿਆ, ਕਿਉਂਕਿ ਪੁਲਿਸ ਨੇ ਆ ਕੇ ਇੱਥੇ ਜਦੋਂ ਅੰਦਰ ਦਾਖਲ ਹੋਈ ਸਮੇਤ ਜੁੱਤੀਆਂ ਜੋੜੇ ਪਾ ਕੇ, ਜਿੱਥੇ ਕਿ ਲੋਕ ਨਤਮਸਤਕ ਹੋਣ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਕਿ ਪ੍ਰੋਗਰਾਮ ਚੱਲ ਰਿਹਾ ਸੀਗਾ, ਗੁਰੂ ਨਾਨਕ ਸਾਹਿਬ ਦਾ ਜਨਮ ਦਿਹਾੜਾ ਚੱਲ ਰਿਹਾ ਸੀ, ਆਪਣੀ ਪੁਲਿਸ ਭੇਜ ਕੇ ਇੱਥੇ ਗੋਲੀਆਂ ਚਲਵਾਈਆਂ। ਉਹ ਦਿਨ ਯਾਦ ਕਰਵਾਏ ਕਿ ਦਿੱਲੀ ਦੇ ਵਿੱਚ ਜਿੱਦਾਂ ਕਤਲੇਆਮ ਕਾਂਗਰਸ ਨੇ ਕਰਾਇਆ ਸੀ, ਉਸੇ ਤਰ੍ਹਾਂ ਹੀ ਆਪਣੇ ਜਿਹੜੇ ਗੁਰੂ ਸਾਰੇ ਅੱਜ ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ ਅੱਜ ਰੋਸ ਧਰਨੇ ਵਿੱਚ ਸ਼ਾਮਲ ਹੋਏ ਆ। ਅਸੀਂ ਸਰਕਾਰ ਨੂੰ ਕਹਿੰਦੇ ਆ ਕਿ ਇਹ ਜਿਹੜਾ ਪਹਿਲਾਂ ਤਾਂ ਬਹੁਤ ਸਟੇਜਾਂ ਤੇ ਚੜ੍ਹ ਕੇ ਰੌਲਾ ਪਾਉਂਦਾ ਰਿਹਾ ਸੀਗਾ ਕਿ ਜਿਹੜਾ ਹੋਮ ਮਿਨਿਸਟਰ ਸੁਖਬੀਰ ਸਿੰਘ ਬਾਦਲ ਸੀਗਾ, ਉਦੋਂ ਸਰਕਾਰ ਅਕਾਲੀ ਦਲ ਦੀ ਸੀਗੀ, ਉੱਥੇ ਬਰਗਾੜੀ ਦਾ ਕਾਂਡ ਹੋਇਆ, ਫਲਾਣਾ ਹੋਇਆ। ਅੱਜ ਸੁੱਤਾ ਭਗਵੰਤ ਮਾਨ, ਅੱਜ ਕਿਉਂ ਨਹੀਂ ਬਿਆਨ ਦਿੰਦਾ? ਅੱਜ ਉਹਨੂੰ ਬਿਆਨ ਦੇਣਾ ਚਾਹੀਦਾ ਕਿ ਗੋਲੀ ਮੇਰੇ ਕਹਿਣ ਤੇ ਚੱਲੀ ਔਰ ਮੈਂ ਚਲਵਾਈ ਹੈ ਔਰ ਕਿਹੜੇ ਪ੍ਰਸ਼ਾਸਨ ਨੇ ਚਲਵਾਈ ਹੈ, ਉਹ ਅੱਜ ਉਹਨੂੰ ਸਾਹਮਣੇ ਆ ਕੇ ਇਸ ਗੱਲ ਦੱਸਣੀ ਚਾਹੀਦੀ ਕਿ ਸਿੱਖ ਸੰਗਤਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ ਕਿ ਜਦੋਂ ਵੀ ਕੋਈ ਕਾਰਵਾਈ ਹੁੰਦੀ ਹੈ, ਕਦੀ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਜਦੋਂ ਕੋਈ ਵੜ ਜਾਂਦਾ ਅੰਦਰ ਬੇਅਦਬੀ ਕਰਨ ਵਾਸਤੇ ਤੇ ਉਹਨੂੰ ਮੰਦਭਾਗਾ ਕਹਿ ਦਿੰਦੇ ਜੀ, ਇਹ ਬਹੁਤ ਬੁੱਧੀ ਬੰਦਾ ਜੀ, ਇਹ ਫਲਾਣਾ ਜੀ। ਇਹ ਸਰਕਾਰਾਂ ਪਰਦੇ ਪਾਉਂਦੀਆਂ। ਇਸੇ ਤਰ੍ਹਾਂ ਹਰਮੰਦਰ ਸਾਹਿਬ ਵੀ ਕੀ ਹੋਇਆ, ਇਹ ਸਰਕਾਰਾਂ ਪਰਦੇ ਪਾਉਂਦੀਆਂ ਨੇ। ਅੱਜ ਇਹਨਾਂ ਨੂੰ ਦੱਸਣਾ ਚਾਹੀਦਾ ਸਰਕਾਰ ਨੂੰ ਆ ਕੇ ਕਿ ਇਹ ਜਿਹੜੀ ਗੋਲੀ ਚਲਾਈ ਹੈ, ਇਹ ਕਿਹਨੇ ਚਲਾਈ ਹੈ? ਭਗਵੰਤ ਮਾਨ ਨੇ ਚਲਾਈ ਕਿ ਸਰਕਾਰ ਨੇ ਚਲਾਈ ਹੈ? ਸੋ ਸਾਰੀ ਸੰਗਤ ਵਿੱਚ, ਪੂਰੇ ਜਿੰਨੀ ਸਿੱਖ ਸੰਗਤ, ਉਹਨਾਂ ਵਿੱਚ ਬਹੁਤ ਵੱਡਾ ਰੋਸ ਹੈ। ਸੋ ਸਾਰੀ ਸੰਗਤ ਅੱਜ ਰੋਸ ਵਜੋਂ ਅੱਜ ਧਰਨੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।